ਬਹੁਤ ਧੰਨਵਾਦ ਜੀ।
ਸੋ ਬੜੇ ਦਿਨਾਂ ਤੋਂ ਬਾਅਦ ਜਿਹੜੀ ਹਾਜ਼ਰੀ ਲਵਾ ਰਹੇ ਹਾਂ, ਕਿਉਂਕਿ ਸ਼ਹੀਦੀ ਦਿਹਾੜੇ ਸੀਗੇ, ਆਪਾਂ ਵੀ ਪੂਰਾ ਹਫਤਾ ਇੱਕ ਦਿਨ ਪ੍ਰੋਗਰਾਮ ਜਿਹੜਾ ਪੂਰਾ ਸੀਗਾ ਹਫਤਾ ਸੋ ਸਮਰਪਿਤ ਕੀਤਾ ਹੋਇਆ ਸੀ ਔਰ ਸਾਡਾ ਫਰਜ਼ ਵੀ ਬਣਦਾ ਹੈ। ਤੇ ਲਓ ਹੁਣ ਪੰਜਾਬ ਦੀਆਂ ਖਬਰਾਂ ਤੇ ਝਾਤ ਮਾਰਾਂਗੇ ਕੀ ਕੁਝ ਚੱਲ ਰਿਹਾ ਹੈਗਾ ਜੀ।
ਬਿਲਕੁਲ ਭੁਪਿੰਦਰ, ਪੰਜਾਬ ਦੀ ਸਭ ਤੋਂ ਪਹਿਲਾਂ ਸਿਆਸਤ ਦੀ ਗੱਲ ਕਰਦੇ ਹਾਂ ਤੇ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਦਰਅਸਲ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦਾ ਇਹ ਮਾਮਲਾ ਹੈ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਪਹਿਲਾਂ ਇਸ ਮਾਮਲੇ ਦੇ ਵਿੱਚ ਆਪਣੇ ਤੌਰ ਤੇ ਪੜਤਾਲ ਕੀਤੀ ਗਈ ਤੇ ਕਿਹਾ ਕਿ ਇਹ ਇਸ ਮਾਮਲੇ ਦੇ ਵਿੱਚ ਜਿਹੜੇ ਤਿੰਨ ਸੌ ਅਠਾਈ ਸਰੂਪ ਸੀਗੇ ਉਸ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ ਕਿ ਕਾਗਜ਼ੀ ਪੱਤਰੀ ਜਿਹੜੇ ਉਸ ਵੇਲੇ ਜਿਹੜੇ ਮੌਜੂਦ ਲੋਕ ਸੀਗੇ ਉਹਨਾਂ ਨੇ ਹੇਰਾਫੇਰੀ ਕੀਤੀ। ਪਰ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਕੁਝ ਸਿੱਖ ਜਥੇਬੰਦੀਆਂ ਇਸ ਤੇ ਮੰਗ ਕਰ ਰਹੀਆਂ ਸੀਗੀਆਂ ਕਿ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਐਫ ਆਈ ਆਰ ਹੁੰਦੀ ਹੈ ਇਸ ਮਾਮਲੇ ਦੇ ਵਿੱਚ ਤੇ ਉਸ ਤੋਂ ਬਾਅਦ ਇੱਕ ਸਿੱਟ ਦਾ ਗਠਨ ਕੀਤਾ ਜਾਂਦਾ। ਹੁਣ ਇਸ ਵੇਲੇ ਐਸਜੀਪੀਸੀ ਤੇ ਪੰਜਾਬ ਸਰਕਾਰ ਇਸ ਮਸਲੇ ਨੂੰ ਲੈ ਕੇ ਆਹਮੋ ਸਾਹਮਣੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਸਿੱਟ ਦਾ ਗਠਨ ਕੀਤਾ ਗਿਆ ਜਿਹੜੀ ਜਾਂਚ ਕਰੇਗੀ ਇਸ ਮਾਮਲੇ ਦੀ, ਤੇ ਇਸ ਮਾਮਲੇ ਦੇ ਵਿੱਚ ਬੇਅਦਬੀ ਦੀ ਧਾਰਾ ਵੀ ਲਾ ਦਿੱਤੀ ਗਈ ਹੈ ਕਿ ਬੇਅਦਬੀ ਹੋਈ ਹੈ ਪਾਵਨ ਸਰੂਪਾਂ ਦੀ। ਹੁਣ ਦੂਜੇ ਪਾਸੇ ਜਿਹੜੀ ਐਸਜੀਪੀਸੀ ਕਹਿ ਰਹੀ ਹੈ ਕਿ ਸਰਕਾਰ ਜਾਣਬੁੱਝ ਕੇ ਅਜਿਹਾ ਕਰ ਰਹੀ ਹੈ। ਸਰਕਾਰ ਜਿਹੜੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਹੈ ਤੇ ਉਹ ਸਿੱਧੇ ਸਿੱਧੇ ਅਕਾਲੀ ਦਲ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੀ ਹੈ, ਐਸਜੀਪੀਸੀ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੀ ਹੈ। ਤੇ ਹਾਲਾਂਕਿ ਇਹ ਕਾਫੀ ਪੁਰਾਣਾ ਮਾਮਲਾ ਹੈ ਤੇ ਉਸ ਦੇ ਵਿੱਚ ਜਿਹੜੀ ਐਸਜੀਪੀਸੀ ਹੈ ਇਸ ਦੇ ਵੱਲੋਂ ਵੀ ਆਪਣੇ ਵਿਭਾਗੀ ਤੌਰ ਤੇ ਦੋ ਹਜ਼ਾਰ ਵੀਹ ਦੇ ਕਰੀਬ ਦਾ ਇਹ ਮਾਮਲਾ ਹੈ ਤੇ ਪੰਜ ਸਾਲ ਹੋ ਚੁੱਕੇ ਨੇ ਇਸ ਮਾਮਲੇ ਨੂੰ ਵੀ। ਉਹ ਕਹਿ ਰਹੇ ਨੇ ਕਿ ਇਹ ਅਸੀਂ ਜਾਂਚ ਕੀਤੀ ਹੈ ਤੇ ਉਸ ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਤੇ ਕਾਰਵਾਈ ਵੀ ਹੋਈ ਹੈ, ਉਹਨਾਂ ਨੂੰ ਬਰਖਾਸਤ ਵੀ ਕੀਤਾ ਗਿਆ, ਵਿੱਚ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ, ਕਈਆਂ ਤੇ ਕਾਰਵਾਈ ਹੋਈ। ਪਰ ਹੁਣ ਇੱਕ ਐਫ ਆਈ ਆਰ ਹੋਈ, ਐਫ ਆਈ ਆਰ ਤੋਂ ਬਾਅਦ ਸਿੱਟ ਦਾ ਗਠਨ ਕੀਤਾ ਤਾਂ ਅੱਜ ਸੀ ਐਮ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹ ਕਹਿੰਦੇ ਕਿ ਜਿਹੜੀ ਐਸਜੀਪੀਸੀ ਹੈ ਉਹ ਸਹਿਯੋਗ ਨਹੀਂ ਕਰ ਰਹੀ ਤੇ ਜਾਣਬੁੱਝ ਕੇ ਡਰ ਰਹੀ ਹੈ, ਤੇ ਸਿੱਧੇ ਤੌਰ ਤੇ ਉਹਨਾਂ ਨੇ ਸੁਖਬੀਰ ਬਾਦਲ ਤੇ ਐਸਜੀਪੀਸੀ ਨੂੰ ਨਿਸ਼ਾਨਾ ਬਣਾਇਆ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ। ਇਸ ਤੋਂ ਬਿਨਾਂ ਇੱਕ ਹੋਰ ਵਿਵਾਦ ਜਿਹੜਾ ਉਹ ਵੀ ਪੈਦਾ ਹੋਇਆ ਭੁਪਿੰਦਰ। ਇੱਕ ਤਾਂ ਜਿਹੜੇ ਗਾਇਕ ਨੇ ਪੰਜਾਬੀ ਗਾਇਕ ਜਸਬੀਰ ਜੱਸੀ, ਦਿਲ ਲੈ ਗਈ ਕੁੜੀ ਗੁਜਰਾਤ ਦੀ ਗਾਣੇ ਤੋਂ ਬਹੁਤ ਫੇਮਸ ਨੇ, ਉਹ ਇੱਕ ਸਮਾਗਮ ਦੇ ਵਿੱਚ ਗਏ। ਉੱਥੇ ਜਿਹੜੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਨੇ ਉਹ ਵੀ ਮੌਜੂਦ ਸੀਗੇ ਤੇ ਉੱਥੇ ਕੀਰਤਨ ਦਰਬਾਰ ਸੀਗਾ। ਉੱਥੇ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਲੈ ਕੇ ਅਤੇ ਹੋਰ ਧਾਰਮਿਕ ਦੋ ਗੀਤ ਜਿਹੜੇ ਨੇ ਉਹਨੂੰ ਕਹਿ ਦਿੰਦੇ ਆ ਕਿ ਸ਼ਬਦ ਗਾਇਨ ਦੇ ਤੌਰ ਤੇ ਗਾਏ ਉਹਨਾਂ ਨੇ ਕਵਿਤਾਵਾਂ ਜਾਂ ਗੀਤ ਗਾਏ ਧਾਰਮਿਕ। ਤਾਂ ਉਸ ਤੇ ਸਵਾਲ ਮੀਡੀਆ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਪੁੱਛਿਆ ਗਿਆ ਕਿ ਕੀਰਤਨ ਦਰਬਾਰ ਦੇ ਵਿੱਚ ਕੀ ਇਸ ਤਰ੍ਹਾਂ ਕੋਈ ਗਾ ਸਕਦਾ? ਤਾਂ ਉਹ ਕਹਿੰਦੇ ਕਿ ਪਤਿਤ ਸਿੱਖ ਹੈ ਜਿਹੜਾ ਉਹਨੂੰ ਨਹੀਂ ਗਾਉਣਾ ਚਾਹੀਦਾ, ਉਹ ਨਹੀਂ ਗਾ ਸਕਦਾ। ਜਿਹੜੀ ਰਹਿਤ ਮਰਿਆਦਾ ਦੇ ਵਿੱਚ ਪੂਰਨ ਤੌਰ ਤੇ ਗੁਰਸਿੱਖ ਹੋਵੇ, ਅੰਮ੍ਰਿਤਧਾਰੀ ਹੋਵੇ, ਉਹੀ ਕੀਰਤਨ ਦਰਬਾਰ ਦੇ ਵਿੱਚ ਕੀਰਤਨ ਜਾਂ ਸ਼ਬਦ ਗਾਇਨ ਕਰ ਸਕਦਾ।
ਇਸ ਮਾਮਲੇ ਨੂੰ ਲੈ ਕੇ ਵੀ ਵਿਵਾਦ ਹੋ ਗਿਆ, ਕਿਉਂਕਿ ਦੇਖੋ ਸਿੱਖ ਪੰਥ ਦੇ ਵਿੱਚ ਜਿਹੜੇ ਬਹੁਤ ਸਾਰੇ ਵਿਰੋਧੀ ਲੋਕ ਵੀ ਨੇ, ਬਹੁਤ ਸਾਰੇ ਜਿਹੜੇ ਵਿੱਚ ਵੀ ਰਹਿੰਦੇ ਨੇ, ਉਹ ਵੀ ਗਾਹੇ ਬਗਾਹੇ ਜਿਹੜੀਆਂ ਕੰਟਰੋਵਰਸੀਜ਼ ਨੇ ਹੁੰਦੀਆਂ ਰਹਿੰਦੀਆਂ ਨੇ। ਹਾਲਾਂਕਿ ਇਸ ਦੇ ਵਿੱਚ ਵੀ ਹੁਣ ਦੋ ਰਾਵਾਂ ਨੇ। ਇੱਕ ਤਾਂ ਇਹ ਹੈਗੀ ਹੈ ਕਿ ਚਲੋ ਠੀਕ ਹੈ ਕਿ ਗਾਣਾ ਕਿਸੇ ਨੇ ਗਾਉਣਾ ਧਾਰਮਿਕ, ਉਹ ਗਾ ਸਕਦਾ, ਚਾਹੇ ਉਹ ਕੋਈ ਵੀ ਗਾਇਕ ਹੈ, ਕਵੀ ਹੈ, ਕੋਈ ਵੀ ਹੈ। ਪਰ ਦੂਜੇ ਪਾਸੇ ਜੇ ਕੀਰਤਨ ਦਰਬਾਰ ਹੈ ਕੀ ਉਸ ਦੇ ਵਿੱਚ ਗਾ ਸਕਦਾ? ਤਾਂ ਜਥੇਦਾਰ ਸਾਹਿਬ ਕਹਿੰਦੇ ਕਿ ਨਹੀਂ, ਰਹਿਤ ਮਰਿਆਦਾ ਦੇ ਅਨੁਸਾਰ ਤਾਂ ਨਹੀਂ ਹੋ ਸਕਦਾ ਅਜਿਹਾ, ਸੋ ਕੀਰਤਨ ਦਰਬਾਰ ਦੇ ਵਿੱਚ ਨਹੀਂ ਗਾਉਣਾ ਚਾਹੀਦਾ। ਉਸ ਤੇ ਵੀ ਸੀਐਮ ਮਾਨ ਨੇ ਰਿਐਕਟ ਕੀਤਾ। ਉਹ ਕਹਿੰਦੇ ਕਿ ਜੇ ਪਤਿਤ ਸਿੱਖਾਂ ਤੋਂ ਭੇਟਾ ਲੈਂਦੇ ਹੋ, ਗੋਲਕ ਦੇ ਵਿੱਚ ਪੈਸੇ ਪਾਉਂਦੇ ਹੋ, ਤਾਂ ਫਿਰ ਉਹਨਾਂ ਦੇ ਧਾਰਮਿਕ ਗੀਤ ਗਾਉਣ ਤੇ ਕੀ ਇਤਰਾਜ਼ ਹੈਗਾ? ਮਤਲਬ ਇਹ ਸਿੱਖ ਪੰਥ ਦੀਆਂ ਬਹੁਤ ਮਰਿਆਦਾਵਾਂ ਨੇ। ਦੇਖੋ ਠੀਕ ਹੈ ਕਿ ਪਤਿਤ ਵੀ ਨੇ ਸਿੱਖ, ਜਾਂ ਜਿਹੜੇ ਇਸ ਵੇਲੇ ਕੇਸਾਧਾਰੀ ਨਹੀਂ, ਸਹਿਜਧਾਰੀ ਵੀ ਕਹਿ ਦਿੰਦੇ ਆ, ਪਤਿਤ ਵੀ ਕਹਿ ਦਿੰਦੇ ਆ, ਠੀਕ ਹੈ ਪੂਰੀ ਤਰ੍ਹਾਂ ਗੁਰਸਿੱਖ ਨਹੀਂ, ਅੰਮ੍ਰਿਤਧਾਰੀ ਨਹੀਂ, ਪਰ ਸ਼ਰਧਾ ਕਈ ਵਾਰ ਬਹੁਤ ਹੁੰਦੀ ਹੈਗੀ ਆ ਸਿੱਖ ਧਰਮ ਦੇ ਵਿੱਚ, ਬਹੁਤ ਸਾਰੇ ਲੋਕ ਅਜਿਹੇ ਵੀ ਨੇ। ਪਰ ਕੀਰਤਨ ਦਰਬਾਰ ਦੇ ਵਿੱਚ ਗਾਇਆ ਜਾ ਸਕਦਾ, ਇਸ ਤੇ ਸਵਾਲ ਜਿਹੜੇ ਨੇ ਉਹ ਜ਼ਰੂਰ ਬਰਕਰਾਰ ਇਸ
ਤੁਸੀਂ ਇੱਕ ਚੀਜ਼ ਨੋਟ ਕਰੋ, ਦੇਖੋ ਇੰਟਰਫੇਰੈਂਸ ਇੰਨੀ ਮੁੱਖ ਮੰਤਰੀ ਦੀ, ਤੁਸੀਂ ਇਹ ਹਿਸਾਬ ਲਾ ਲਓ ਵੀ ਜਿਵੇਂ ਮੂੰਹ ਇੰਨਾ ਹੀ ਖੁੱਲ੍ਹ ਗਿਆ ਹੁੰਦਾ ਹਰ ਗੱਲ ਦੇ ਲਈ, ਕੋਈ ਮਰਿਆਦਾਵਾਂ ਨੂੰ ਲੈ ਕੇ ਹੈਂ ਜੀ, ਜਾਂ ਠੀਕ ਹੈ ਜੇ ਪੁਰਾਣੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਜਥੇਦਾਰ ਲਾਉਣੇ, ਸਾਰਾ ਕੁਝ ਕਰਨਾ, ਉਹ ਉਹਨਾਂ ਦੀਆਂ ਨੇ, ਉਹ ਭੁਗਤ ਵੀ ਰਹੇ ਆ ਸਾਰਾ ਕੁਝ, ਪਰ ਤੁਸੀਂ ਮਰਿਆਦਾਵਾਂ ਨੂੰ ਲੈ ਕੇ, ਅਕਾਲ ਤਖਤ ਸਾਹਿਬ ਨੂੰ ਲੈ ਕੇ, ਉੱਥੇ ਦੇ ਬਿਆਨ, ਇਹ ਜਾਣੀ ਆਪਣੇ ਆਪ ਨੂੰ ਸਰਵ ਉੱਚ ਉੱਤਮ, ਸਾਰੀ ਸੁਪਰੀਮ, ਜਾਣੀ ਕੌਮ ਤੋਂ ਵੀ ਉੱਤੇ ਮੰਨਣ ਲੱਗ ਗਏ ਜੀ ਮੁੱਖ ਮੰਤਰੀ ਹੋਣੀ ਆਪਣੇ ਆਪ ਨੂੰ।
ਜੀ ਭੁਪਿੰਦਰ ਜੀ, ਮੈਨੂੰ ਲੱਗਦਾ ਕਿ ਲੋਕ ਵੀ ਸ਼ਾਇਦ ਇਸ ਨਾਲ ਸਹਿਮਤ ਹੋਣ ਕਿ ਠੀਕ ਹੈ ਕਿ ਕੋਈ ਗਾਇਕ ਹੈ ਆਪਣੇ ਸਟੇਜ ਤੇ ਉਹ ਧਾਰਮਿਕ ਸ਼ਬਦ ਨਾਲ ਸ਼ੁਰੂਆਤ ਕਰਦਾ, ਕਰ ਸਕਦਾ, ਪਰ ਜੇਕਰ ਕੀਰਤਨ ਦਰਬਾਰ ਹੈ ਉਸ ਦੇ ਵਿੱਚ ਜੇਕਰ ਕੋਈ ਕੀਰਤਨ ਕਰਨਾ ਹੈ ਤਾਂ ਉਸ ਦੇ ਲਈ ਤਾਂ ਮੈਨੂੰ ਲੱਗਦਾ ਮਰਿਆਦਾ ਦੀ ਜ਼ਰੂਰਤ ਹੈਗੀ ਹੈ। ਉਸ ਦੇ ਲਈ ਕੇਸਾਧਾਰੀ ਹੋਣਾ ਜਾਂ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਵੀ ਹੈ, ਜੋ ਸਾਡੀ ਮਰਿਆਦਾ ਕਹਿੰਦੀ ਹੈਗੀ ਹੈ। ਤੇ ਇਸ ਨਾਲ ਇਸ ਨੂੰ ਜੋੜਿਆ ਜਾਵੇ ਕਿ ਪਤਿਤ ਸਿੱਖ ਗੋਲਕ ਦੇ ਵਿੱਚ ਪੈਸੇ ਪਾਉਣ ਕਿ ਨਾ ਪਾਉਣ, ਮੈਨੂੰ ਨਹੀਂ ਲੱਗਦਾ ਕਿ ਇਹ ਵਿਵਾਦ ਉਸ ਦੇ ਨਾਲ ਜੋੜਿਆ ਜਾਣਾ ਚਾਹੀਦਾ ਸੀਗਾ। ਸੋ ਇਸ ਤਰ੍ਹਾਂ ਦੀ ਸੀਐਮ ਦੀ ਵੀ ਪ੍ਰਤੀਕਿਰਿਆ, ਕੁਝ ਹੋਰ ਲੋਕ ਵੀ ਇਸੇ ਤਰ੍ਹਾਂ ਦੀ ਇੱਕ ਹੋਰ ਜਿਹੜਾ ਵਿਵਾਦ ਪੈਦਾ ਹੋਇਆ, ਹਾਲਾਂਕਿ ਉਸ ਤੇ ਵੀ ਬਹੁਤ ਸਾਰੇ ਵਿਚਾਰ ਨੇ। ਦੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ ਸ਼ਹੀਦਾਂ ਦੀ ਧਰਤੀ ਹੈ, ਠੀਕ ਹੈ, ਤੇ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਨਤਮਸਤਕ ਹੁੰਦੀ ਹੈ।
ਜੀ।
ਉੱਥੇ ਜਿਹੜੇ ਕੁਝ ਨਿਹੰਗ ਸਿੰਘ ਸੀਗੇ, ਭੁਝੰਗੀ ਸੀਗੇ, ਉਹ ਹਲੇ ਨਾਬਾਲਗ ਸੀਗੇ। ਉਹਨਾਂ ਨੇ ਪਿਛਲੀ ਵਾਰ ਵੀ ਇੱਕ ਦੋ ਸਾਲ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਕਿ ਬਹੁਤ ਸਾਰੇ ਲੋਕ ਉੱਥੇ ਜਿਹੜੇ ਟੋਪੀਆਂ ਪਹਿਨ ਕੇ ਆ ਰਹੇ ਸੀ, ਉਹਨਾਂ ਦੀਆਂ ਟੋਪੀਆਂ ਉੱਥੇ ਉਹਨਾਂ ਨੇ ਆਪਣੇ ਜਿਹੜਾ ਨੇਜਾ ਟਾਈਪ ਜਗ੍ਹਾ ਹੁੰਦੀ ਹੈ ਹਥਿਆਰ, ਉਹਦੇ ਤੇ ਟੰਗ ਲਈਆਂ। ਉਸ ਤੇ ਵੀ ਵਿਵਾਦ ਪੈਦਾ ਹੋਇਆ। ਦੇਖੋ ਠੀਕ ਹੈ, ਉਸ ਦੇ ਵਿੱਚ ਐਸਜੀਪੀਸੀ ਨੇ ਵੀ ਆਪਣਾ ਰਿਐਕਟ ਕੀਤਾ ਕਿ ਇਸ ਤਰ੍ਹਾਂ ਨਹੀਂ ਚਾਹੀਦਾ। ਠੀਕ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਕੋਈ ਟੋਪੀ ਪਾ ਕੇ ਨਹੀਂ ਆ ਸਕਦਾ ਹੈਗਾ, ਉੱਥੇ ਤਾਂ ਉਹ ਜਾਂ ਤਾਂ ਰੁਮਾਲ ਬੰਨ੍ਹਣਾ ਪਵੇਗਾ ਜਾਂ ਫਿਰ ਉਸ ਨੂੰ ਜਿਹੜਾ ਸਿਰ ਕੱਜਣਾ ਪਵੇਗਾ, ਛੋਟਾ ਪਰਨਾ ਕਹਿ ਲਈਏ, ਉਹ ਬੰਨ੍ਹਣਾ ਪਵੇਗਾ। ਪਰ ਜੇਕਰ ਕੋਈ ਸੜਕ ਤੇ ਜਾ ਰਿਹਾ, ਕਿਉਂਕਿ ਦੇਖੋ ਗੁਰੂ ਫਤਿਹਗੜ੍ਹ ਸਾਹਿਬ ਦਾ ਏਰੀਆ ਬਹੁਤ ਦੂਰ ਤੱਕ ਜਿਹੜੀ ਸ਼ਹੀਦੀ ਸਭਾ ਹੁੰਦੀ ਹੈ, ਉੱਥੇ ਅੱਜ ਕੱਲ੍ਹ ਠੰਡ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੀਆਂ ਪਸ਼ਮ ਦੀਆਂ ਟੋਪੀਆਂ ਜਿਹੜੀਆਂ ਥੋੜ੍ਹੀਆਂ ਗਰਮ ਹੁੰਦੀਆਂ ਨੇ, ਜਿਹੜੇ ਜਿਨ੍ਹਾਂ ਦੇ ਕਟਿੰਗ ਹੁੰਦੀ ਹੈ, ਉਹ ਲੈ ਵੀ ਲੈਂਦੇ ਨੇ। ਉੱਥੇ ਅਜਿਹਾ ਕਰਨਾ ਉਹ ਕਿਸੇ ਹੱਦ ਤੱਕ ਜਿਹੜਾ ਉਹ ਨਹੀਂ ਸੀ ਵਾਜਬ ਹੈਗਾ। ਹਾਂ, ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ, ਪਰਿਸਰ ਦੇ ਅੰਦਰ ਠੀਕ ਹੈ, ਮਰਿਆਦਾ ਦੀ ਪਾਲਣਾ ਹੋਣੀ ਚਾਹੀਦੀ ਹੈ, ਪਰ ਕਿਉਂਕਿ ਬਹੁਤ ਸਾਰੇ ਲੋਕ ਇਸ ਗੱਲੋਂ ਅਵੇਅਰ ਵੀ ਨਹੀਂ ਹੁੰਦੇ, ਹਾਲਾਂਕਿ ਬਹੁਤ ਸਾਰੇ ਕੋਸ਼ਿਸ਼ ਕਰਦੇ ਨੇ ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਲੋਕ ਨੇ ਕਿ ਗੁਰਦੁਆਰਾ ਸਾਹਿਬ ਜਦੋਂ ਸਭਾ ਤੇ ਆਓ ਤਾਂ ਦਸਤਾਰ ਸਜਾ ਕੇ ਆਉਂਦੇ ਨੇ ਜਾਂ ਪਰਨਾ ਬੰਨ੍ਹ ਲੈਂਦੇ ਨੇ, ਪਰ ਫਿਰ ਵੀ ਕਈ ਹਾਲੇ ਕਿਉਂਕਿ ਜਿਨ੍ਹਾਂ ਦੇ ਵਾਲ ਕੱਟੇ ਹੁੰਦੇ ਨੇ ਉਹ ਇਸ ਤਰ੍ਹਾਂ ਦੀ ਟੋਪੀ ਦਾ ਇਸਤੇਮਾਲ ਕਰ ਲੈਂਦੇ ਨੇ ਜਾਂ ਈਵਨ ਕਿ ਬੱਚੇ ਵੀ ਕਰ ਲੈਂਦੇ ਨੇ। ਤਾਂ ਉਹ ਟੋਪੀਆਂ ਨੂੰ ਨੇਜੇ ਤੇ ਟੰਗਣਾ, ਉਸ ਤੇ ਜ਼ਰੂਰ ਵਿਵਾਦ ਹੋਇਆ, ਉਸ ਦਾ ਵਿਰੋਧ ਵੀ ਹੋਇਆ ਹੈਗਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਿੱਖ ਧਰਮ ਦੇ ਵਿੱਚ ਤਾਂ ਸਾਰੇ ਧਰਮਾਂ ਦੇ ਲੋਕਾਂ ਨੂੰ ਜਿਹੜੀ ਆ ਆਉਣ ਦੇ ਲਈ ਦਰਵਾਜ਼ੇ ਖੁੱਲ੍ਹੇ ਨੇ, ਚਾਰ ਦਰਵਾਜ਼ੇ ਨੇ। ਸੋ ਇਹ ਵੀ ਇੱਕ ਪਿਛਲੇ ਦਿਨਾਂ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਆਈਆਂ ਭੁਪਿੰਦਰ।
ਜੀ। ਤੇ ਕੋਈ ਪੁਰਾਣੇ ਮੁੱਖ ਮੰਤਰੀ ਚਰਨਜੀਤ ਚੰਨੀ ਉਹਨਾਂ ਦੇ ਘਰ ਦੇ ਬਾਹਰ ਕੋਈ ਗੋਲੀਆਂ ਚੱਲਣ ਦਾ ਵੀ ਕੋਈ ਮਾਮਲਾ ਸਾਹਮਣੇ ਆਇਆ ਜੀ?
ਆ ਬਿਲਕੁਲ ਭੁਪਿੰਦਰ, ਮੋਰਿੰਡਾ ਦੇ ਵਿੱਚ ਚਰਨਜੀਤ ਚੰਨੀ ਦੀ ਰਿਹਾਇਸ਼ ਹੈ ਤੇ ਉਹ ਹਾਲਾਂਕਿ ਖਰੜ ਦੇ ਵਿੱਚ ਰਹਿੰਦੇ ਨੇ, ਪਰ ਉੱਥੇ ਵੀ ਉਹਨਾਂ ਦੀ ਕੋਠੀ ਹੈ, ਕਿਉਂਕਿ ਕੰਸਟੀਚੁਐਂਸੀ ਚਮਕੌਰ ਸਾਹਿਬ ਆ ਉਹਨਾਂ ਦੀ।
ਜੀ।
ਤੇ ਉੱਥੇ ਉਹਨਾਂ ਦੇ ਘਰ ਦੇ ਬਾਹਰ ਇੱਕ ਝਗੜਾ ਹੋ ਗਿਆ। ਦਰਅਸਲ ਦੋ ਧਿਰਾਂ ਸੀਗੀਆਂ ਜਿਨ੍ਹਾਂ ਦੇ ਆਪਣੇ ਕੋਈ ਗੱਡੀ ਦੇ ਵਾਹਨ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਝਗੜਾ ਸੀਗਾ, ਕੋਈ ਪੈਸਿਆਂ ਦੇ ਲੈਣ ਦੇਣ ਨੂੰ ਜਾਂ ਨਾਂ ਕਰਾਉਣ ਨੂੰ। ਉਹ ਉੱਥੇ ਇੱਕ ਦੂਜੇ ਨੂੰ ਬੁਲਾ ਲੈਂਦੇ ਨੇ ਤੇ ਉੱਥੇ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਦੇ ਘਰ ਦੇ ਅੱਗੇ ਉਹਨਾਂ ਦੀ ਝਗੜਾ ਹੋ ਜਾਂਦਾ, ਲੜਾਈ ਹੋ ਜਾਂਦੀ ਹੈ, ਉਹ ਗੋਲੀਆਂ ਚੱਲੀਆਂ ਨੇ। ਹਾਲਾਂਕਿ ਸੀਐਮ ਸਾਬਕਾ ਸੀਐਮ ਚੰਨੀ ਦਾ ਇਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ, ਪਰ ਕਿਉਂਕਿ ਉੱਥੇ ਉਹਨਾਂ ਦੀ ਕੋਠੀ ਸੀ ਇਸ ਕਰਕੇ ਜਿਹੜੀ ਖਬਰ ਆ ਉਹ ਇਹੀ ਸਾਹਮਣੇ ਆਈ ਕਿ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ।
ਜੀ ਜੀ ਜੀ। ਤੇ ਕੋਈ ਹੋਰ ਅਪਡੇਟ ਇੰਡੀਆ ਲੈਵਲ ਦੀ ਹੋਵੇ ਜਾਂ ਵੱਖ ਹੋਰ ਜੇ ਆਪਾਂ ਪ੍ਰਦੇਸ਼ਾਂ ਦੀ ਗੱਲਬਾਤ ਕਰੀਏ ਥੋੜ੍ਹੀ ਜੀ।
ਜੀ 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 ਭੁਪਿੰਦਰ, ਜਿਹੜਾ ਦੇਖੋ ਇਸ ਵੇਲੇ ਅੱਜ ਪ੍ਰੋਟੈਸਟ ਵੀ ਹੋਏ ਪੰਜਾਬ ਭਰ ਦੇ ਵਿੱਚ, ਕਾਂਗਰਸ ਦੇ ਵੱਲੋਂ ਵੀ, ਕਿਸਾਨਾਂ ਦੇ ਵੱਲੋਂ ਵੀ।
ਜੀ ਜੀ
ਦਰਅਸਲ ਇੱਕ ਜਿਹੜੀ ਸਕੀਮ ਸੀਗੀ ਮਨਰੇਗਾ, ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਸਕੀਮ, ਮਨਮੋਹਨ ਸਿੰਘ ਦੇ ਵੇਲੇ, ਡਾਕਟਰ ਮਨਮੋਹਨ ਸਿੰਘ ਦੇ ਵੇਲੇ ਸ਼ੁਰੂਆਤ ਕੀਤੀ ਗਈ ਸੀਗੀ। ਉਸ ਦਾ ਨਾਮ ਜਿਹੜਾ ਇਸ ਵੇਲੇ ਵਿਕਸਿਤ ਭਾਰਤ ਵੀਹ ਵੀਹ ਜੀ ਰਾਮ ਜੀ ਰੱਖ ਦਿੱਤਾ ਗਿਆ ਹੈ ਤੇ ਉਸ ਨੂੰ ਲੈ ਕੇ ਵਿਰੋਧ ਹੈ। ਉਸ ਦੇ ਵਿੱਚ ਪਹਿਲਾਂ ਕੀ ਸੀ ਕਿ ਜਿਹੜੀ ਉਸ ਦੇ ਵਿੱਚ ਰੇਸ਼ੋ ਸੀਗੀ ਕਿ ਨੱਬੇ ਪਰਸੈਂਟ ਸੈਂਟਰ ਪਾਉਂਦਾ ਸੀਗਾ, ਦਸ ਪਰਸੈਂਟ ਸਟੇਟ ਪਾਉਂਦੀ ਸੀਗੀ, ਜਿਹੜਾ ਫੰਡ ਸੀਗਾ। ਹੁਣ ਇਹਨਾਂ ਨੇ ਚੇਂਜ ਕਰ ਦਿੱਤੀ ਕੇਂਦਰ ਸਰਕਾਰ ਨੇ, ਬੀਜੇਪੀ ਨੇ, ਕਿ ਉਸ ਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ। ਸੱਠ ਪਰਸੈਂਟ ਉਸ ਦੇ ਵਿੱਚ ਸੈਂਟਰ ਪਾਊਗਾ, ਚਾਲੀ ਸਟੇਟ ਪਾਊਗੀ, ਜਿਵੇਂ ਬਾਕੀ ਸਕੀਮਾਂ ਨੇ। ਹੁਣ ਸਟੇਟ ਜਿਹੜੀ ਹੈ ਉਹਦੇ ਕੋਲ ਪੈਸੇ ਹੁੰਦੇ ਹੀ ਨਹੀਂ ਬਹੁਤ ਵਾਰ, ਪੰਜਾਬ ਦੇ ਕੋਲ ਤਾਂ ਖਾਸ ਕਰਕੇ ਪਹਿਲਾਂ ਹੀ ਕਰਜ਼ੇ ਦੇ ਵਿੱਚ ਹੈ ਚਾਰ ਲੱਖ ਕਰੋੜ ਦਾ, ਤੇ ਉਹ ਇਸ ਦਾ ਵਿਰੋਧ ਹੋ ਰਿਹਾ ਦੇਸ਼ ਭਰ ਦੇ ਵਿੱਚ।
ਕਿ ਸੈਂਟਰ ਜਿਹੜਾ ਉਹ ਸਟੇਟ ਤੇ ਪਾਉਣਾ ਚਾਹੁੰਦਾ ਇਸ ਸਕੀਮ ਨੂੰ ਵੀ। ਹਾਲਾਂਕਿ ਇਹ ਸਕੀਮ ਦੇ ਫਾਇਦੇ ਵੀ ਨੇ, ਨੁਕਸਾਨ ਵੀ ਨੇ। ਫਾਇਦੇ ਇਹ ਨੇ ਕਿ ਜਦੋਂ ਮਤਲਬ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਹੀ ਰੁਜ਼ਗਾਰ ਮਿਲਦਾ, ਜਿਹੜੇ ਬਿਲੋ ਪਾਵਰਟੀ ਲਿਮਟ ਨੇ ਜਾਂ ਪਿੰਡਾਂ ਦੇ ਵਿੱਚ ਰਹਿੰਦੇ ਲੋਕ ਨੇ, ਉਹਨਾਂ ਨੂੰ ਰੁਜ਼ਗਾਰ ਮਿਲਦਾ। ਪਰ ਦੂਜੇ ਪਾਸੇ ਇਸ ਦੇ ਵਿੱਚ ਕਰਪਸ਼ਨ ਵੀ ਜ਼ਰੂਰ ਹੈ, ਕਿਉਂਕਿ ਕੇਂਦਰ ਦਾ ਪੈਸਾ ਹੈ, ਸਟੇਟ ਨੇ ਵਰਤਣਾ ਹੁੰਦਾ ਹੈ, ਤੇ ਉਹ ਜਿਹੜੇ ਬੀ ਡੀ ਪੀ ਓ ਨੇ, ਡੀ ਡੀ ਪੀ ਓ ਨੇ, ਏ ਡੀ ਸੀ ਨੇ, ਪੰਚਾਇਤ ਸੈਕਟਰੀ ਨੇ, ਸਰਪੰਚ ਨੇ, ਉਹ ਬਹੁਤ ਵੱਡੇ ਪੱਧਰ ਤੇ ਇਸ ਦੇ ਵਿੱਚ ਹੇਰਾਫੇਰੀ ਕਰਦੇ ਨੇ, ਕਿਉਂਕਿ ਜੌਬ ਕਾਰਡ ਆਪਣੇ ਬੰਦਿਆਂ ਦੇ ਬਣਾ ਦਿੱਤੇ ਜਾਂ ਜੌਬ ਕਾਰਡ ਜਾਅਲੀ ਬਣਾ ਦਿੱਤੇ, ਕੋਈ ਗਿਣਤੀ ਮੁਣਤੀ ਬਹੁਤੀ ਹੁੰਦੀ ਨਹੀਂ ਇਸ ਦੇ ਵਿੱਚ। ਉਸ ਦੇ ਵਿੱਚ ਭ੍ਰਿਸ਼ਟਾਚਾਰ ਵੀ ਜ਼ਰੂਰ ਹੈ, ਪਰ ਹਾਂ ਇੰਨਾ ਜ਼ਰੂਰ ਹੈ ਕਿ ਇਸ ਸਕੀਮ ਦੇ ਨਾਲ ਪਿੰਡਾਂ ਦੇ ਲੋਕਾਂ ਨੂੰ ਫਾਇਦਾ ਹੋਇਆ, ਖਾਸ ਕਰ ਬੀਬੀਆਂ ਨੂੰ ਫਾਇਦਾ ਹੋਇਆ। ਬੀਬੀਆਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ, ਜਿਹੜੀਆਂ ਵਿਚਾਰੀਆਂ ਘਾਹ ਖੋਤ ਕੇ ਜਾਂ ਆਪਣੇ ਪਸ਼ੂ ਨੂੰ ਘਾਹ ਖੋਤ ਕੇ ਗੁਜ਼ਾਰਾ ਕਰਦੀਆਂ ਸੀਗੀਆਂ, ਉਹਨਾਂ ਨੂੰ ਪਿੰਡਾਂ ਦੇ ਵਿੱਚ ਪੰਜ ਸੱਤ ਹਜ਼ਾਰ ਮਹੀਨੇ ਦਾ ਬਣਨ ਲੱਗ ਗਿਆ, ਉਹਨਾਂ ਦਾ ਘਰ ਦਾ ਰੁਜ਼ਗਾਰ ਚੱਲ ਗਿਆ। ਹੁਣ ਸੈਂਟਰ ਸਰਕਾਰ ਨੇ ਉਹ ਸਕੀਮ ਇੱਕ ਤਾਂ ਨਾਮ ਬਦਲਤਾ। ਨਾਮ ਬਦਲਣ ਦੇ ਵਿੱਚ ਤਾਂ ਦੇਖੋ ਇਸ ਵੇਲੇ ਮੋਦੀ ਸਰਕਾਰ ਮਾਹਿਰ ਹੈ, ਚਾਹੇ ਉਹ ਜਿੰਨੀਆਂ ਵੀ ਇਸ ਵੇਲੇ ਜਿਹੜੀਆਂ ਆਈ ਪੀ ਸੀ ਦੀਆਂ ਧਾਰਾਵਾਂ ਹੁੰਦੀਆਂ ਸੀ ਉਹਨੂੰ ਬੀ ਐਨ ਐਸ ਭਾਰਤੀ ਨਿਆਂ ਸੰਹਿਤਾ ਕਰਕੇ ਉਹ ਸਾਰੀਆਂ ਧਾਰਾਵਾਂ ਬਦਲਤੀਆਂ। ਫਿਰ ਬਹੁਤ ਸਾਰੇ ਜਿਹੜੇ ਨਾਮ ਸੀਗੇ ਸ਼ਹਿਰਾਂ ਦੇ ਉਹ ਬਦਲਤੇ। ਹੁਣ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਉਹਨਾਂ ਦੇ ਨਾਮ ਬਦਲਣ ਦੀ ਕੋਸ਼ਿਸ਼ ਹੈਗੀ ਹੈ, ਤੇ ਉਹਦੇ ਵਿੱਚੋਂ ਇੱਕ ਮਨਰੇਗਾ ਵੀ ਹੈ, ਜਿਹਦਾ ਅੱਜ ਵਿਰੋਧ ਹੋਇਆ ਪੰਜਾਬ ਭਰ ਦੇ ਵਿੱਚ, ਕਾਂਗਰਸ ਪ੍ਰੋਟੈਸਟ ਕਰ ਰਹੀ ਹੈ, ਕਿਸਾਨਾਂ ਦੇ ਵੱਲੋਂ ਵੀ ਇਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਗਿਆ ਹੈ। ਜੀ
ਜੀ ਜੀ ਜੀ ਜੀ ਜੀ। ਸੋ ਕੋਈ ਹੋਰ ਅਪਡੇਟ ਹੋਵੇ ਨਹੀਂ ਫਿਰ ਤੁਹਾਡੇ ਕੋਲ ਜਾ ਚਾਹਾਂਗੇ ਜੀ।
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਇਸ ਵੇਲੇ ਠੰਡ ਦਾ ਮੌਸਮ ਹੈ, ਧੁੰਦ ਜਿਹੜੀ ਆ ਉਹ ਪੈ ਰਹੀ ਹੈ ਕਿਉਂਕਿ ਦਸੰਬਰ ਦਾ ਮਹੀਨਾ ਹੈ, ਇਸ ਦੇ ਨਾਲ ਹੀ ਇਸ ਕਰਕੇ ਹਾਦਸਿਆਂ ਦੇ ਵਿੱਚ ਬਹੁਤ ਵਾਧਾ ਹੁੰਦਾ ਹੈ।
ਜੀ।
ਹਰ ਰੋਜ਼ ਧੁੰਦ ਦੇ ਕਾਰਨ ਵਿਜ਼ੀਬਿਲਟੀ ਘੱਟ ਹੈਗੀ ਹੈ, ਉਸ ਦੇ ਕਾਰਨ ਬਹੁਤ ਸਾਰੇ ਹਾਦਸੇ ਹੋ ਰਹੇ ਨੇ, ਅਜਾਈਂ ਜਾਨਾਂ ਜਾ ਰਹੀਆਂ ਨੇ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਪੰਜਾਬ ਦੇ ਵਿੱਚੋਂ ਉਹ ਬੜਾ ਮਨ ਉਦਾਸ ਕਰਦੀਆਂ ਨੇ। ਜਦੋਂ ਕਿਸੇ ਕਿਤੇ ਮਾਪਿਆਂ ਦਾ ਇਕਲੌਤਾ ਪੁੱਤ ਉਹ ਚਲੇ ਜਾਂਦਾ, ਜਦੋਂ ਕਿਤੇ ਕਿਸੇ ਦਾ ਸੁਹਾਗ, ਕਿਸੇ ਦਾ ਜਿਹੜਾ ਘਰੋਂ ਕਮਾਊ ਪੁੱਤ ਨਿਕਲਿਆ ਹੁੰਦਾ ਸ਼ਾਮ ਨੂੰ ਵਾਪਸ ਨਹੀਂ ਜਾਂਦਾ, ਉਹ ਬਹੁਤ ਸਾਰੇ ਹਾਦਸੇ ਵਾਪਰ ਰਹੇ ਨੇ।
ਜੀ।
ਹਾਲਾਂਕਿ ਅਸੀਂ ਤਾਂ ਇਹੀ ਵਾਰ-ਵਾਰ ਅਪੀਲ ਕਰਦੇ ਹਾਂ ਜਿਹੜੇ ਲੋਕ ਨੇ ਕਿ ਜੇ ਤਾਂ ਜ਼ਰੂਰਤ ਹੋਵੇ ਤਾਂ ਹੀ ਨਿਕਲਿਆ ਜਾਵੇ ਘਰੋਂ, ਜਾਂ ਫਿਰ ਰਫ਼ਤਾਰ ਤੇ ਜ਼ਰੂਰ ਕੰਟਰੋਲ ਕੀਤਾ ਜਾਵੇ, ਕਿਉਂਕਿ ਵਿਜ਼ੀਬਿਲਟੀ ਘੱਟ ਹੁੰਦੀ ਹੈ, ਜੇ ਕੋਈ ਚੀਜ਼ ਖੜੀ ਹੁੰਦੀ ਹੈ ਰਸਤੇ ਦੇ ਵਿੱਚ ਤਾਂ ਉਹ ਪਤਾ ਹੀ ਨਹੀਂ ਲੱਗਦਾ ਕਿ ਰਸਤੇ ਦੇ ਵਿੱਚ ਕੋਈ ਚੀਜ਼ ਖੜੀ ਹੈ, ਫਿਰ ਹਾਦਸੇ ਵਾਪਰ ਜਾਂਦੇ ਨੇ। ਖਾਸ ਕਰ ਜਿਹੜੀਆਂ
ਨਹੀਂ, ਇਹ ਇਹ ਖਬਰ ਦੱਸਣੀ ਜ਼ਰੂਰੀ ਇਹ ਖਬਰ ਦੱਸਣੀ ਜ਼ਰੂਰੀ ਸੀ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਇੱਥੋਂ ਵੀ ਕੈਨੇਡਾ ਤੋਂ ਐਨ ਆਰ ਆਈ ਵੀਰ ਭੈਣ ਭਰਾ ਪੰਜਾਬ ਫੇਰੀ ਲਈ ਗਏ ਹੁੰਦੇ ਨੇ ਤੇ ਕਈ ਵਾਰ ਜਿੱਦ ਵੀ ਕਰ ਲੈਂਦੇ ਨੇ, ਕਿਉਂਕਿ ਇੱਥੇ ਦੀ ਡਰਾਈਵਿੰਗ ਹੱਥ ਦਾ ਇੱਕ ਤਾਂ ਖੱਬੇ ਸੱਜੇ ਦਾ ਬਹੁਤ ਫਰਕ ਹੈਗਾ, ਤੇ ਫਿਰ ਉਹ ਕੋਸ਼ਿਸ਼ ਕਰ ਲੈਂਦੇ ਨੇ ਜਾਂ ਹੁੰਦਾ ਵੀ ਮੈਂ ਜਲਦੀ ਜਲਦੀ ਕੰਮ ਸਵੇਰੇ ਸਵੇਰੇ ਨਿਬੇੜ ਆਵਾਂ।
ਜੀ ਜੀ ਭੁਪਿੰਦਰ, ਇੱਕ ਹੋਰ ਇਹਦੇ ਵਿੱਚ ਐਡ ਆਨ ਕਰਨ ਵਾਲੀ ਚੀਜ਼ ਇਹ ਹੈਗੀ ਹੈ ਕਿ ਇਹ ਨਾ ਭੁਪਿੰਦਰ ਕੀ ਹੈਗਾ ਹੈ ਕਿ ਜਿਵੇਂ ਤੁਸੀਂ ਇੱਕ ਕਾਰ ਤੇ ਜਾ ਰਹੇ ਹੋ, ਉਹਦੀ ਸਪੀਡ ਸੱਤਰ ਅੱਸੀ ਦੀ ਤੇ ਤੁਸੀਂ ਜਾ ਰਹੇ ਹੋ, ਇੱਕ ਸਾਹਮਣੇ ਟਰਾਲੀ ਜਾ ਰਹੀ ਹੈ, ਹੁਣ ਟਰਾਲੀ ਦੀ ਜਾਂ ਇੱਕ ਰੇਹੜਾ ਜਾ ਰਿਹਾ, ਉਹਦੀ ਸਪੀਡ ਤਾਂ ਦਸ ਵੀਹ ਤੀਹ ਹੈ, ਤੇ ਤੁਹਾਡੀ ਗੱਡੀ ਦੀ ਸੱਤਰ ਅੱਸੀ ਹੈ।
ਜੀ।
ਤੁਹਾਨੂੰ ਬਹੁਤ ਨੇੜੇ ਜਾ ਕੇ ਪਤਾ ਲੱਗਦਾ ਕਿ ਉਹ ਵਾਹਨ ਜਿਹੜਾ ਉਹ ਚੱਲ ਨਹੀਂ ਰਿਹਾ ਜਾਂ ਹੌਲੀ ਚੱਲ ਰਿਹਾ, ਖੜਾ ਹੈ। ਕਿਉਂਕਿ ਤੁਹਾਡੇ ਇੱਥੇ ਤਾਂ ਕੈਨੇਡਾ ਦੇ ਵਿੱਚ ਜ਼ਿਆਦਾਤਰ ਲੇਨ ਸਿਸਟਮ ਹੈਗਾ ਕਿ ਜਿਹੜੀ ਲੇਨ ਦੇ ਵਿੱਚ ਜਾਣਾ ਹੈ। ਪੰਜਾਬ ਦੇ ਵਿੱਚ ਤਾਂ ਉਨੀਆਂ ਚੌੜੀਆਂ ਸੜਕਾਂ ਵੀ ਨਹੀਂ ਤੇ ਬਹੁਤ ਵਾਰ ਜਿਹੜੇ ਸਾਡੇ ਲੋਕ ਨੇ ਉਹ ਇਸ ਗੱਲ ਦਾ ਖਿਆਲ ਹੀ ਨਹੀਂ ਰੱਖਦੇ ਕਿ ਅਸੀਂ ਗੱਡੀ ਪਾਰਕ ਸੜਕ ਤੇ ਕਰਨੀ ਹੈ। ਬਹੁਤ ਵਾਰ ਤਾਂ ਹਾਦਸੇ ਇਸ ਕਰਕੇ ਹੀ ਵਾਪਰ ਜਾਂਦੇ ਨੇ ਕਿ ਕੋਈ ਟਰੱਕ ਟਰੱਕ ਵਾਲੇ ਨੇ ਟਰੱਕ ਖੜਾ ਕਰਤਾ, ਪਿੱਛੇ ਆ ਕੇ ਗੱਡੀਆਂ ਜਿਹੜੀਆਂ ਵੱਜਦੀਆਂ ਰਹੀਆਂ।
ਜੀ।
ਇੱਕ ਮੈਂ ਅੱਜ ਹੀ ਭਵਾਨੀਗੜ੍ਹ ਤੋਂ ਦੇਖ ਰਿਹਾ ਸੀ ਖਬਰ, ਸਾਡੇ ਕੋਲ ਵੀ ਜਿਹੜੀ ਸਾਹਮਣੇ ਆਈ ਕਿ ਇੱਕ ਪੁਲ ਇਸ ਤਰ੍ਹਾਂ ਦਾ ਸੀਗਾ ਕਿ ਉਹ ਬਿਲਕੁਲ ਨੇੜੇ ਆ ਕੇ ਉਹ ਟਰਨ ਸੀਗਾ, ਉਹ ਸਾਹਮਣੇ ਸਾਰੀਆਂ ਗੱਡੀਆਂ ਨੇੜੇ ਆ ਕੇ ਪਤਾ ਹੀ ਨਹੀਂ ਲੱਗਦਾ ਕਿ ਉਹ ਗੋਲਾਈ ਦੇ ਵਿੱਚ ਇਸ ਤਰ੍ਹਾਂ ਸੀਗਾ, ਰੇਲਿੰਗ ਨਹੀਂ ਸੀਗੀ, ਬਹੁਤ ਸਾਰੀਆਂ ਚੀਜ਼ਾਂ ਨੇ। ਮਤਲਬ ਧੁੰਦ ਦੇ ਦਿਨਾਂ ਦੇ ਵਿੱਚ ਹਾਦਸੇ ਬਹੁਤ ਵਾਪਰਦੇ ਨੇ, ਬਹੁਤ ਵੱਧਦੇ ਨੇ, ਬਹੁਤ ਖਿਆਲ ਰੱਖਣ ਦੀ ਜ਼ਰੂਰਤ ਹੈਗੀ।
ਜੀ, ਸੋ ਬਹੁਤ ਬਹੁਤ ਧੰਨਵਾਦ। ਨਵੀਆਂ ਖਬਰਾਂ ਦੇ ਨਾਲ, ਨਵੀਂ ਅਪਡੇਟ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਜਾਣਕਾਰੀ ਸਾਂਝੀ ਕਰਾਂਗੇ।